ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਅਸੀਂ ਨਵੀਂ ਦਿੱਲੀ ਜਾ ਕੇ ਉੱਨੀ ਸੌ ਚੁਰਾਸੀ ਦਾ ਇੱਕ ਵਫਦ ਜਿਹੜਾ ਹੈਗਾ, ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਵੈਲਫੇਅਰ ਸੋਸਾਇਟੀ ਦਾ ਇੱਕ ਵਫਦ ਜਿਹੜਾ ਹੈਗਾ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਜੀ ਨੂੰ ਮਿਲਿਆ ਤੇ ਉਹਨਾਂ ਨੇ ਜਾ ਕੇ ਅਸੀਂ ਸਾਰਾ ਜਾ ਕੇ ਉਹਨਾਂ ਨੂੰ ਪੰਜਾਬ ਦੀਆਂ ਸਮੱਸਿਆ ਤੋਂ ਵੀ ਜਾਣੂ ਕਰਵਾਇਆ ਤੇ ਜਿਹੜੇ ਸਾਡੇ ਚੁਰਾਸੀ ਦੇ ਸਿੱਖਾਂ ਦੇ ਕਾਤਲ ਹੈਗੇ, ਜਿਨ੍ਹਾਂ ਨੂੰ ਕੋਈ ਸਜ਼ਾਵਾਂ ਦਵਾਈਆਂ ਮੋਦੀ ਸਾਹਿਬ ਨੇ ਤੇ ਕੁਝ ਹਜੇ ਤੱਕ ਰਹਿ ਗਏ ਹੈਗੇ, ਉਹਨਾਂ ਤੋਂ ਵੀ ਜਾਣੂ ਕਰਵਾਇਆ। ਖਾਸ ਕਰਕੇ ਸਾਡੀਆਂ ਪੰਜਾਬ ਦੀਆਂ ਬਹੁਤ ਜ਼ਿਆਦਾ ਸਮੱਸਿਆ ਸਨ, ਕਿਉਂਕਿ ਦੋ ਸਾਲ ਹੋ ਗਏ ਨਵੀਂ ਸਰਕਾਰ ਬਣੇ ਨੂੰ। ਪਿਛਲੀ ਸਰਕਾਰ ਜਿਹੜੀ ਸੀ ਕਾਂਗਰਸ ਦੀ ਸੀ, ਉਹਨਾਂ ਨੇ ਵੀ ਸਾਡੇ ਤੇ ਬਹੁਤ ਜ਼ੁਲਮ ਕੀਤੇ। ਜਿਹੜੀ ਨਵੀਂ ਸਰਕਾਰ ਬਣੀ ਆ, ਦੋ ਸਾਲ ਹੋ ਗਏ, ਅਸੀਂ ਕਦੀ ਤੇ ਇਹਨਾਂ ਨੂੰ ਮੇਲ ਪਾਉਂਦੇ ਆ, ਕਦੀ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਰਿਕੁਐਸਟ ਭੇਜਦੇ ਆ, ਕਦੀ ਅਸੀਂ ਇਹਨਾਂ ਦੇ ਦਫ਼ਤਰਾਂ ਦੇ ਗੇੜੇ ਮਾਰਦੇ ਆ ਕਿ ਸਾਨੂੰ ਇੱਕ ਵਾਰੀ ਦਸ ਮਿੰਟ ਦਾ ਟਾਈਮ ਦੇ ਦਿਓ ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਪਣੀਆਂ ਸਮੱਸਿਆ ਤੋਂ ਜਾਣੂ ਕਰਵਾਵਾਂ। ਪਰ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਦੰਗਾ ਦੰਗਾ ਪੀੜਤਾਂ ਨੂੰ ਮਿਲਣ ਦਾ ਕੋਈ ਟਾਈਮ ਨਹੀਂ ਆ, ਕਿਉਂਕਿ ਉਹ ਪਹਿਲੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਸਨ ਕਿ ਉੱਨੀ ਸੌ ਚੁਰਾਸੀ ਵਿੱਚ ਕਾਂਗਰਸ ਸਰਕਾਰ ਨੇ ਕਤਲੇਆਮ ਕੀਤਾ, ਉੱਨੀ ਸੌ ਚੁਰਾਸੀ ਵਿੱਚ ਕਾਂਗਰਸ ਸਰਕਾਰ ਨੇ ਸਿੱਖਾਂ ਨੂੰ ਐ ਕਤਲ ਕੀਤਾ, ਐ ਮਾਰਿਆ, ਐ ਹੋਇਆ। ਪਰ ਹੁਣ ਆਈ ਤੇ ਜਗ ਜ਼ਾਹਰ ਹੋ ਗਿਆ ਕਿ ਕਾਂਗਰਸ ਤੇ ਆਮ ਪਾਰਟੀ ਇਕਜੁੱਟ ਹੋ ਗਈ, ਇਸ ਕਰਕੇ ਉਹ ਸਾਨੂੰ ਮਿਲਣ ਦਾ ਕੋਈ ਟਾਈਮ ਨਹੀਂ ਦੇ ਰਹੇ। ਫਿਰ ਸਾਨੂੰ ਇੱਥੋਂ ਅਸੀਂ ਇੱਕ ਰੋਸ ਮਾਰਚ ਲੈ ਕੇ ਜਾ ਰਹੇ ਸੀ ਦਰਬਾਰ ਸਾਹਿਬ ਦੇ ਵਿੱਚ। ਉਹਨਾਂ ਨੇ ਸਾਨੂੰ ਆਪਣੇ ਅਫਸਰਾਂ ਤੋਂ, ਸੀਨੀਅਰ ਅਫਸਰਾਂ ਤੋਂ ਟਾਈਮ ਦਿੱਤਾ ਮੀਟਿੰਗ ਦਾ। ਜਦੋਂ ਮੀਟਿੰਗ ਦਾ ਟਾਈਮ ਮਿਲਿਆ, ਅਸੀਂ ਚੰਡੀਗੜ੍ਹ ਪਹੁੰਚੇ। ਚੰਡੀਗੜ੍ਹ ਜਾ ਕੇ ਪਤਾ ਲੱਗਿਆ ਸਾਡੀ ਮੀਟਿੰਗ ਕੈਂਸਲ ਹੋ ਗਈ। ਜਦੋਂ ਅਸੀਂ ਉਹਨਾਂ ਨੂੰ ਦੁਬਾਰਾ ਤੋਂ ਜਿਹੜਾ ਹੈਗਾ ਰਿਕੁਐਸਟ ਕੀਤੀ ਕਿ ਸਾਨੂੰ ਮੀਟਿੰਗ ਦਾ ਅਗਲਾ ਟਾਈਮ ਦਿੱਤਾ ਜਾਵੇ, ਤੇ ਉਹਨਾਂ ਨੇ ਪੁਲਿਸ ਦੇ ਹੱਥੋਂ ਸਾਨੂੰ ਡਾਂਗਾ ਮਰਵਾਈਆਂ, ਸਾਨੂੰ ਸੜਕਾਂ ਤੇ ਧੋਇਆ। ਦੇਖੋ, ਇੱਕ ਲੇਡੀਜ਼ ਨੂੰ ਸੜਕ ਤੇ ਧੋਣਾ, ਉਹਦੇ ਸਿਰ ਦੀਆਂ ਚੁੰਨੀਆਂ ਉਤਰਨੀਆਂ, ਉਹਦੇ ਕੱਪੜੇ ਅੱਗੇ ਪਿੱਛੇ ਹੋਣੇ, ਇਸ ਤੋਂ ਮਾੜੀ ਗੱਲ ਕੋਈ ਨਹੀਂ ਹੋਏਗੀ। ਸੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਅਸੀਂ ਆਪਣੀਆਂ ਮੁਸ਼ਕਲਾਂ ਤੋਂ ਆਪਣੇ ਚੇਅਰਮੈਨ ਸਾਹਿਬ ਨੂੰ ਜਾਣੂ ਕਰਵਾਇਆ। ਉਹਨਾਂ ਨੇ ਬੜੇ ਹੀ ਧਿਆਨ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸਾਡੀ ਗੱਲ ਸੁਣ ਕੇ ਤੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਮੈਂ ਤੁਹਾਡੇ ਪੰਜਾਬ ਦੇ ਵਿੱਚ ਵੀ ਪੂਰੀ ਮਦਦ ਕਰਾਂਗਾ, ਤੁਹਾਡੇ ਸਾਰੇ ਕੰਮ ਜਿਹੜੇ ਹੈਗੇ ਆ, ਸਾਰੇ ਮਸਲੇ ਹੱਲ ਕਰਵਾਉਂਗਾ ਤੇ ਜਿਹੜੇ ਉੱਨੀ ਸੌ ਚੁਰਾਸੀ ਦੇ ਕਾਤਲ ਹੈਗੇ, ਇਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਵੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਅਸੀਂ ਉੱਨੀ ਸੌ ਚੁਰਾਸੀ ਦੇ ਜਿਹੜੇ ਸਿੱਖ ਪੀੜਤ ਪਰਿਵਾਰ ਹੈਗੇ ਆ, ਸਿੱਖ ਉੱਨੀ ਸੌ ਚੁਰਾਸੀ ਦੀ ਸਿੱਖ ਕਤਲੇਆਮ ਪੀੜਤ ਵੈਲਫੇਅਰ ਸੋਸਾਇਟੀ ਹੈਗੀ ਆ, ਅਸੀਂ ਬਹੁਤ ਜਲਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਦੇ ਹੋਮ ਮਿਨਿਸਟਰ ਸਾਹਿਬ ਨੂੰ ਮਿਲ ਕੇ, ਅਮਿਤ ਸ਼ਾਹ ਜੀ ਨੂੰ ਮਿਲ ਕੇ ਉਹਨਾਂ ਨੂੰ ਰਿਕੁਐਸਟ ਕਰਾਂਗੇ। ਪਹਿਲੇ ਵੀ ਤੁਸੀਂ ਸ਼ੁਰੂਆਤ ਕੀਤੀ ਸਾਡੇ ਕਾਤਲਾਂ ਨੂੰ ਅੰਦਰ ਦੇਣ ਦੀ, ਤੇ ਜਲਦੀ ਤੋਂ ਜਲਦੀ ਸਾਡੇ ਜਿਹੜੇ ਬਾਹਰ ਕਾਤਲ ਘੁੰਮ ਰਹੇ ਨੇ, ਉਹਨਾਂ ਨੂੰ ਅੰਦਰ ਕਰਕੇ ਤੇ ਉਹਨਾਂ ਨੂੰ ਫਾਂਸੀ ਤੇ, ਤਾਂ ਕਿ ਸਾਡੇ ਜਿਹੜੇ ਜ਼ਖਮ ਹੱਲੇ ਹੈਗੇ ਆ, ਇਹਨਾਂ ਤੇ ਥੋੜੀ ਜਿਹੀ ਮਰਹਮ ਲਗਾਈ ਜਾ ਸਕੇ। ਸਾਨੂੰ ਪੂਰਾ ਵਿਸ਼ਵਾਸ ਆ ਕਿ ਚੇਅਰਮੈਨ ਸਾਹਿਬ ਤੇ ਅਮਿਤ ਸ਼ਾਹ ਜੀ ਮਿਲ ਕੇ ਸਾਰਾ ਕੁਝ ਕਰਨਗੇ ਤੇ ਸਾਨੂੰ ਇਸ ਚੀਜ਼ ਦੀ ਤਸੱਲੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਨਵੀਂ ਦਿੱਲੀ ਵਿਖੇ ਹਿੰਦੁਸਤਾਨ ਦੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਸਾਹਿਬ ਨੂੰ ਉੱਨੀ ਸੌ ਚੁਰਾਸੀ ਦੇ ਕਤਲੇਆਮ ਪੀੜਤ ਪਰਿਵਾਰਾਂ ਦਾ ਵਫਦ ਮਿਲਿਆ ਸੀ, ਜਿਹੜੇ ਉੱਨੀ ਸੌ ਚੁਰਾਸੀ ਦੇ ਪੰਜਾਬ ਵਿੱਚ ਤਕਰੀਬਨ ਬਾਈ ਹਜ਼ਾਰ ਪਰਿਵਾਰ ਬੈਠੇ ਹੋਏ ਨੇ, ਉਹਨਾਂ ਦੇ ਮੁੜ ਵਸੇਬੇ ਸੰਬੰਧੀ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕੁਝ ਦੋ ਆਰਡਰ ਕੀਤੇ ਨੇ ਕਿ ਜਿੰਨੇ ਵੀ ਪੰਜਾਬ ਵਿੱਚ ਦੰਗਾ ਪੀੜਤ ਪਰਿਵਾਰ ਬੈਠੇ ਨੇ, ਹਰ ਪਰਿਵਾਰ ਨੂੰ ਮਕਾਨ ਦਿੱਤੇ ਦੇਵੇ ਪੰਜਾਬ ਸਰਕਾਰ ਬਣਾ ਕੇ, ਤੇ ਜਿਨ੍ਹਾਂ ਨੂੰ ਜਿਨ੍ਹਾਂ ਕੋਲ ਕਾਰੋਬਾਰ ਨਹੀਂ, ਉਹਨਾਂ ਨੂੰ ਬੂਥ ਦਸ ਬਾਈ ਦਸ ਤੇ ਬਣਾ ਕੇ ਦਿੱਤੇ ਜਾਣ। ਹੋਰ ਵੀ ਅਸੀਂ ਕਈ ਮਸਲੇ ਉੱਥੇ ਉਠਾਏ ਸਨ। ਸਾਡੇ ਬੜੇ ਧਿਆਨ ਦੇ ਨਾਲ ਇਕਬਾਲ ਸਿੰਘ ਲਾਲਪੁਰਾ ਸਾਹਿਬ ਨੇ ਸਾਰੇ ਮਸਲਾ ਸੰਬੰਧੀ ਸਾਡੇ ਨਾਲ ਗੱਲ ਕੀਤੀ। ਸਾਡੇ ਨਾਲ ਪੰਜਾਬ ਬੀਜੇਪੀ ਦੇ ਜੀਵਨ ਗੁਪਤਾ ਜੀ, ਕੋਰ ਕਮੇਟੀ ਦੇ ਮੈਂਬਰ, ਤੇ ਗੁਰਦੀਪ ਸਿੰਘ ਗੋਸ਼ਾ ਜੀ ਤੇ ਬੀਬੀ ਗੁਰਦੀਪ ਕੌਰ ਜੀ ਅਸੀਂ ਇਸ ਵਫਦ ਵਿੱਚ ਸ਼ਾਮਲ ਸੀ ਤੇ ਸਾਰੇ ਮਸਲਾ ਸੰਬੰਧੀ ਸਾਡੇ ਸਾਡੇ ਉਹਨਾਂ ਨੇ ਸਾਰੀ ਗੱਲ ਸੁਣੀ ਬੜੇ ਧਿਆਨ ਨਾਲ। ਸਾਨੂੰ ਉਮੀਦ ਹੈ ਕਿ ਭਾਰਤ ਸਰਕਾਰ ਜਿਹੜੀ ਜਲਦੀ ਤੋਂ ਜਲਦੀ ਸਾਡੇ ਮਸਲੇ ਹੱਲ ਕਰਾਵੇਗੀ। ਉਸੇ ਵਕਤ ਲਾਲਪੁਰਾ ਸਾਹਿਬ ਨੇ ਇੱਕ ਡੀਓ ਲੈਟਰ ਪੰਜਾਬ ਸਰਕਾਰ ਨੂੰ ਲਿਖਿਆ ਤੇ ਉਹਨਾਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਜਿਹੜੇ ਵੀ ਮਸਲੇ ਇਹਨਾਂ ਦੇ ਪੈਂਡਿੰਗ ਨੇ, ਜਿਹੜੇ ਵੀ ਫੈਸਲੇ ਪੰਜਾਬ ਸਰਕਾਰ ਨੇ ਕੀਤੇ ਨੇ ਜਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਕੀਤੇ ਨੇ, ਇਹ ਫੈਸਲੇ ਤੁਰੰਤ ਲਾਗੂ ਕੀਤੇ ਜਾਣ।